TEHSILDAR YouTube channel ਤੇ, ਜਿਸ ਤੇ ਤੁਸੀਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਬਾਰੇ ਜਾਣਦੇ ਹੋ ਕਿ ਕਿਵੇਂ ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ। ਅੱਜ ਅਸੀਂ ਦੇਖਾਂਗੇ ਕਿ ਉਸਾਰੀ ਮਜ਼ਦੂਰ ਦੀ ਰਜਿਸਟ੍ਰੇਸ਼ਨ ਕਿਵੇਂ ਹੋ ਸਕਦੀ ਹੈ, ਕੰਸਟਰਕਸ਼ਨ ਵਰਕ ਦੀ ਰਜਿਸਟ੍ਰੇਸ਼ਨ। ਇਹ ਅਸੀਂ ਗੂਗਲ ਕਰਾਂਗੇ ਕਨੈਕਟ ਪੰਜਾਬ ਵੈਬਸਾਈਟ ਨੂੰ, ਇਸ ਤੇ ਹੋਮ ਤੇ ਆ ਗਏ। ਫਿਰ ਇਸ ਨੂੰ ਅਸੀਂ ਜੇ ਪੰਜਾਬੀ ਵਿੱਚ ਦੇਖਣਾ ਤਾਂ ਇੱਥੇ ਪੱਪੇ ਨੂੰ ਕਲਿੱਕ ਕਰੋ ਤੇ ਪ੍ਰੋਸੀਡ ਨੂੰ ਦੱਬ ਦਿਓ, ਸਭ ਕੁਝ ਪੰਜਾਬੀ ਵਿੱਚ ਬਣ ਜਾਏਗਾ। ਅਸੀਂ ਪਹਿਲਾਂ ਦੇਖਦੇ ਹਾਂ ਕਿ ਕਿਆ ਇਹ ਸੇਵਾ ਤੁਹਾਡੇ ਘਰ ਵੀ ਪਹੁੰਚਾਉਂਦੇ ਹਨ। ਅਪੁਆਇੰਟਮੈਂਟ ਬੁਕਿੰਗ, ਇਹ ਵਿੰਡੋ ਵਾਲੀ ਵਿੰਡੋ ਨੂੰ ਕਲਿੱਕ ਕਰੋ। ਹਾਂ, ਸੱਤਵੇਂ ਨੰਬਰ ਤੇ ਉਸਾਰੀ ਮਜ਼ਦੂਰ ਦੀ ਰਜਿਸਟ੍ਰੇਸ਼ਨ ਤੁਹਾਡੇ ਘਰ ਵੀ ਦਿੰਦੇ ਹਨ ਤੇ ਦੇਖੋ ਨੂੰ ਕਲਿੱਕ ਕੀਤਾ ਤੇ ਸੇਵਾ ਸਹਾਇਕ ਤੁਹਾਡੇ ਪਾਸ ਆਏਗਾ ਤੇ ਇਤਨੀ ਫੀਸ ਲਏਗਾ, ਸਮਾਂ ਸੀਮਾ ਤੇ ਆਹ ਚੀਜ਼ਾਂ ਤੁਹਾਡੇ ਕੋਲੋਂ ਡਿਮਾਂਡ ਕਰੇਗਾ। ਆਧਾਰ ਕਾਰਡ, ਬੈਂਕ ਪਾਸਬੁੱਕ, ਮਾਲਕ ਠੇਕੇਦਾਰ ਦੁਆਰਾ ਫਾਰਮ 27 ਸਰਟੀਫਿਕੇਟ, ਫਾਰਮ 29 ਨਾਮਜ਼ਦਗੀ ਫਾਰਮ, ਪਰਿਵਾਰਕ ਮੈਂਬਰਾਂ ਦੇ ਆਧਾਰ ਕਾਰਡ ਅਤੇ ਪਰਿਵਾਰਕ ਮੈਂਬਰਾਂ ਦੀ ਫੋਟੋ। ਇਸ ਨੰਬਰ ਨੂੰ ਕਾਲ ਕਰੋ ਤੇ ਤੁਹਾਨੂੰ ਇਹ ਸੇਵਾ ਸਹਾਇਕ ਘਰ ਆ ਕੇ ਸੇਵਾ ਦੇਣਗੇ। ਅਸੀਂ ਦੇਖਣਾ ਹੋਵੇ ਕਿ ਇਸ ਦੀ ਹੋਰ ਡਿਟੇਲ ਕੀ ਹੈ, ਇਸ ਨੂੰ ਅਪਲਾਈ ਕੀਤਾ, ਕਲਿੱਕ ਕੀਤਾ, ਸਰਵਿਸ ਨੂੰ ਕਲਿੱਕ ਕਰੋ। ਇੱਥੇ ਅਸੀਂ ਇਸ ਵਿੰਡੋ 'ਚ ਭਰਾਂਗੇ ਵਰਕਰ, ਇਹ ਇੰਗਲਿਸ਼ ਵਿੱਚ ਹੀ ਭਰਿਆ ਜਾ ਸਕਦਾ। ਤੇ ਖੋਜ ਨੂੰ ਕਲਿੱਕ ਕਰੋ। ਇਹ ਆ ਗਿਆ ਉਸਾਰੀ ਮਜ਼ਦੂਰ ਦੀ ਰਜਿਸਟ੍ਰੇਸ਼ਨ। ਇਹ ਉਹਦੀ ਐਪਲੀਕੇਸ਼ਨ ਹੈ। ਇਹਨੂੰ ਦੇਖੋ, ਹੋਰ ਡਿਟੇਲ ਮਿਲ ਗਈ। ਜੇ ਅਸੀਂ ਇਹਨੂੰ ਯੂਜ਼ਰ ਮੈਨੂਅਲ ਨੂੰ ਕਲਿੱਕ ਕਰਾਂਗੇ ਤੇ ਸਾਨੂੰ ਹੋਰ ਜ਼ਿਆਦਾ ਮਿਲ ਜਾਏਗੀ ਡਿਟੇਲ। ਇਹ ਫੀਸ ਦੇ ਉਹੀ ਡਿਟੇਲ ਆ ਗਈ ਜਿਹੜੀ ਪਹਿਲਾਂ ਆਪਾਂ ਦੇਖੀ ਸੀ। ਸਰਵਿਸ ਅਪਲਾਈ ਕਰਨ ਲਈ ਨਜ਼ਦੀਕੀ ਸੇਵਾ ਕੇਂਦਰ ਤੇ ਜਾਓ ਜਾਂ ਤੁਸੀਂ ਘਰ ਬੁਲਾ ਲਓ। ਅਸੀਂ ਦੇਖ ਚੁੱਕੇ ਹਾਂ। ਇਹ ਤੁਹਾਡੇ ਕੋਲ ਚੀਜ਼ਾਂ ਚਾਹੀਦੀਆਂ ਜੋ ਪਹਿਲਾਂ ਅਸੀਂ ਦੇਖ ਚੁੱਕੇ ਹਾਂ। ਇਹ ਦੇਖੋ, ਯੂਜ਼ਰ ਮੈਨੂਅਲ ਤੇ ਉਹਨਾਂ ਨੇ ਹੋਰ ਡਿਟੇਲ ਦਿੱਤੀ ਹੈ, ਕੁੱਲ ਫੀਸ ਦਿੱਤੀ ਹੈ, ਲੋੜੀਂਦੇ ਦਸਤਾਵੇਜ਼ਾਂ ਦੀ ਸੂਚੀ, ਆਧਾਰ ਕਾਰਡ, ਬੈਂਕ ਪਾਸਬੁੱਕ, ਫਾਰਮ 27, ਫਾਰਮ 29, photo. ਜੇ ਅਸੀਂ ਦੇਖੀਏ ਇਹ ਐਪਲੀਕੇਸ਼ਨ ਕੀ ਹੈ, ਉਹ ਇਸ ਨੂੰ ਕਲਿੱਕ ਕਰੋਗੇ ਤੇ ਐਪਲੀਕੇਸ਼ਨ ਬਾਹਰ ਆ ਜਾਏਗੀ। ਉਹ ਐਪਲੀਕੇਸ਼ਨ ਇਹ ਹੈਗੀ ਆ। ਇਹਨੂੰ ਸਟੱਡੀ ਕਰੋ, ਤੁਹਾਡੇ ਕੋਲੋਂ ਕੀ ਕੀ ਪੁੱਛਿਆ ਜਾਵੇਗਾ, ਕੀ ਕੀ ਤੁਹਾਡੇ ਕੋਲੋਂ ਡਾਕੂਮੈਂਟ ਮੰਗੇ ਜਾਣਗੇ ਜਾਂ ਕੀ ਕੀ ਸੂਚਨਾ ਮੰਗੀ ਜਾਏਗੀ, ਇਸ ਨੂੰ ਸਟੱਡੀ ਕਰੋ। ਆਪਣੇ ਮੋਬਾਈਲ ਫੋਨ ਤੋਂ ਵੀ ਤੁਸੀਂ ਕੱਢ ਸਕਦੇ ਹੋ। ਇਹ ਇੱਕ ਤੁਹਾਨੂੰ ਡੈਕਲੇਰੇਸ਼ਨ ਦੇਣੀ ਪਵੇਗੀ। ਇਹ ਡਾਕੂਮੈਂਟ ਆ ਗਏ ਤੁਹਾਡੇ ਪਾਸ ਜੋ ਦੇਣੇ ਆ ਤੁਸੀਂ। ਇਹ ਫਾਰਮ ਨੰਬਰ 29 ਆ ਗਿਆ ਜਿਹਦਾ ਆਪਾਂ ਜ਼ਿਕਰ ਦੇਖਿਆ ਹੈ। ਇਹ ਸਵੈ ਘੋਸ਼ਣਾ ਪੱਤਰ ਆ ਗਈ। ਇਹ ਫੀਡਬੈਕ ਹੈ ਇਹਨਾਂ ਨੇ ਕੋਈ ਤਲਕ। ਇਸ ਨੂੰ ਸਟੱਡੀ ਕਰਕੇ ਤੁਸੀਂ ਸਾਰੀ ਤਿਆਰੀ ਕਰ ਸਕਦੇ ਹੋ। ਜੇ ਅਸੀਂ ਮੁੜ ਮੇਨ ਸਾਈਟ ਤੇ ਜਾਂਦੇ ਹਾਂ ਤੇ ਜਾਂ ਯੂਜ਼ਰ ਮੈਨੂਅਲ ਨੂੰ ਦੇਖਦੇ ਹਾਂ ਕਿ ਇਹ ਜਦੋਂ ਤੁਹਾਡੀ ਐਪਲੀਕੇਸ਼ਨ ਲੱਗ ਗਈ, ਉਹਦਾ ਤੁਹਾਨੂੰ ਨੰਬਰ ਮਿਲੇਗਾ ਤੇ ਉਸ ਨੂੰ ਟਰੈਕ ਵੀ ਕਰ ਸਕਦੇ ਹਾਂ। ਜਦੋਂ ਬਣ ਗਿਆ ਤਾਂ ਉਸਨੂੰ ਡਾਊਨਲੋਡ ਵੀ ਕਰ ਸਕਦੇ ਹਾਂ। ਇਸ ਲਿੰਕ ਦੇ ਨਾਲ ਇੱਥੋਂ ਟਰੈਕ ਕਰ ਸਕਦੇ ਹਾਂ, ਇੱਥੇ ਡਾਊਨਲੋਡ ਵੀ ਕਰ ਸਕਦੇ ਹਾਂ। ਵੈਸੇ ਮੇਨ ਸਾਈਟ ਤੋਂ ਵੀ ਟਰੈਕ ਕਰ ਸਕਦੇ ਹਾਂ ਇੱਥੋਂ ਐਪਲੀਕੇਸ਼ਨ ਨੰਬਰ ਪਾ ਕੇ। ਇੱਕ ਹੋਰ ਤੁਸੀਂ ਕਰ ਸਕਦੇ ਹਾਂ ਕਿ ਜੇ ਤੁਸੀਂ ਸੇਵਾ ਕੇਂਦਰ ਦੀ ਅਪੁਆਇੰਟਮੈਂਟ ਪਹਿਲਾਂ ਹੀ ਬਣਾਉਣੀ ਹੈ ਕਿ ਤੁਹਾਨੂੰ ਉੱਥੇ ਜਾ ਕੇ ਇਹ ਨਾ ਕਰਨਾ ਪਵੇ ਕਿ ਜੀ ਕੱਲ੍ਹ ਜਾਂ ਪਰਸੋਂ ਆਓ, ਤੁਸੀਂ ਪਹਿਲਾਂ ਹੀ ਉੱਥੇ ਸੇਵਾ ਪ੍ਰਾਪਤ ਕਰੋ ਜਾਂ ਘਰ ਬੈਠ ਕੇ ਜਾਂ ਸੇਵਾ ਕੇਂਦਰ ਲਈ ਔਨਲਾਈਨ ਟੋਕਨ ਬੁੱਕ ਕਰ ਲਓ ਪਹਿਲਾਂ ਹੀ, ਆਪਣੇ ਮੋਬਾਈਲ ਫੋਨ ਤੋਂ ਵੀ ਕਰ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਇੱਥੇ ਆਪਣਾ ਖਾਤਾ ਖੋਲ੍ਹਣਾ ਪਵੇਗਾ ਇੱਥੇ ਜਾ ਕੇ। ਫਿਰ ਤੁਸੀਂ ਆਪਣੀ ਬੁਕਿੰਗ ਸੇਵਾ ਕੇਂਦਰ ਲਈ ਵੀ ਕਰ ਸਕਦੇ ਆ ਜਾਂ ਘਰ ਤੁਸੀਂ ਬੁਲਾਉਣਾ ਹੋਵੇ ਸੇਵਾ ਸਹਾਇਕ ਨੂੰ ਤਾਂ ਵੀ ਉਹਨੂੰ ਬੁੱਕ ਕਰ ਸਕਦੇ ਇੱਥੋਂ। ਇਹ ਦੋ ਤਰੀਕੇ ਆ ਅਤੇ ਇਸ ਦੇ ਨਾਲ ਤੁਸੀਂ ਇੰਗਲਿਸ਼ ਨੂੰ ਵੀ ਦੇਖ ਸਕਦੇ ਆ, ਜਿੱਥੇ EN ਨੂੰ ਦਬਾ ਕੇ ਪ੍ਰੋਸੀਡ ਨੂੰ ਦੱਬ ਦਿਓ, ਇਹ ਸਾਰਾ ਕੁਛ ਇੰਗਲਿਸ਼ ਵਿੱਚ ਬਣ ਜਾਂਦਾ।